ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪ ਸਾਰਿਆਂ ਦਾ Sehatmand Lok ਚੈਨਲ ਵਿੱਚ। ਆਪ ਬਹੁਤ ਪਿਆਰ ਦੇ ਰਹੇ ਹੋ ਸਾਡੇ ਚੈਨਲ ਨੂੰ, ਇਸ ਕਰਕੇ ਆਪ ਵਧਾਈ ਦੇ ਪਾਤਰ ਹੋ। ਸੋ ਅੱਜ ਵੀ ਚੈਨਲ ਨੂੰ ਪੂਰਾ ਲਾਸਟ ਤੱਕ ਵੀਡੀਓ ਨੂੰ ਦੇਖਣਾ, ਇਹ ਤੁਹਾਡੇ ਲਈ ਬਹੁਤ ਇੱਕ ਅਤਿਅੰਤ ਜ਼ਰੂਰੀ ਨੁਸਖਾ ਲੈ ਕੇ ਆਏ ਹਾਂ, ਜਿਹਨੂੰ ਤੁਸੀਂ ਵਰਤੋਗੇ। ਹੁਣ ਬੱਚੇ ਬੁੱਢੇ ਸਭ ਵਰਤ ਸਕਦੇ ਆ ਇਸ ਨੂੰ ਅਤੇ ਬਿਮਾਰੀਆਂ ਤੋਂ ਨਿਰੋਗ ਰਹਿ ਸਕਦੇ ਹੋ। ਅੱਜ ਗੱਲ ਕਰਾਂਗੇ ਆਪਾਂ ਤਿਲਾਂ 'ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਜੀ ਅਤੇ ਬੈਲ ਆਈਕੋਨ ਨੂੰ ਆਲ 'ਤੇ ਕਰਕੇ ਓਕੇ ਕਰ ਲਓ, ਤਾਂ ਜੋ ਸਾਰੇ ਨੁਸਖੇ, ਸਾਰੀਆਂ ਵੀਡੀਓਜ਼ ਤੁਹਾਨੂੰ ਮਿਲਣ ਜੀ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਆ ਕਰੋ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਜੀ। ਹੁਣ ਗੱਲ ਕਰਦੇ ਹਾਂ ਆਪਾਂ ਤਿਲਾਂ 'ਤੇ। ਤਿਲ ਜਿਨ੍ਹਾਂ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਸੀਸਮ ਸੀਡ ਵੀ ਕਿਹਾ ਜਾਂਦਾ ਜੀ, ਭਾਵੇਂ ਇਹ ਆਕਾਰ ਦੇ ਵਿੱਚ ਛੋਟੇ ਹੁੰਦੇ ਆ, ਪਰ ਇਹਨਾਂ ਦਾ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਵਿੱਚ ਸਿਹਤ ਦੇ ਬੇਅੰਤ ਖਜ਼ਾਨੇ ਲੁਕੇ ਹੋਏ ਨੇ। ਤਿਲਾਂ ਦਾ ਵਰਤਾਓ ਪਹਿਲਾਂ ਤੋਂ ਹੀ ਸਾਡੀ ਦੇਸੀ ਰਸੋਈ ਤੋਂ ਲੈ ਕੇ ਆਯੁਰਵੈਦਿਕ ਦਵਾਈਆਂ ਵਿੱਚ ਵੀ ਕੀਤਾ ਜਾਂਦਾ ਹੈ। ਇਹ ਤਿਲ ਕਈ ਤਰ੍ਹਾਂ ਦੇ ਹੁੰਦੇ ਹਨ, ਜਿਸ ਤਰ੍ਹਾਂ ਜਿਵੇਂ ਕਿ ਸਫੈਦ ਤਿਲ ਹੁੰਦੇ ਆ, ਕਾਲੇ ਅਤੇ ਭੂਰੇ ਤਿਲ। ਇਹ ਤਿੰਨ ਰੰਗਾਂ ਵਿੱਚ ਮਿਲਦੇ ਨੇ ਅਤੇ ਹਰ ਕਿਸਮ ਦਾ ਆਪਣੇ ਅੰਦਰ ਵੱਖ-ਵੱਖ ਪੌਸ਼ਟਿਕ ਤੱਤ ਸਮੇਟੇ ਹੋਏ ਨੇ। ਤਿਲਾਂ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ, ਆਇਰਨ ਵੀ ਹੁੰਦਾ, ਮੈਗਨੀਸ਼ੀਅਮ, ਜ਼ਿੰਕ, ਪ੍ਰੋਟੀਨ ਬਹੁਤ ਵਧੇਰੇ ਮਾਤਰਾ ਵਿੱਚ ਹੁੰਦਾ। ਇਹਨਾਂ ਦੇ ਵਿੱਚ ਵਿਟਾਮਿਨ 1, B1 ਅਤੇ B2, good fat ਵੀ ਹੁੰਦੇ ਆ, ਜਿਸ ਤਰ੍ਹਾਂ ਜਿਵੇਂ ਓਮੇਗਾ 6 ਫੈਟੀ ਐਸਿਡ, ਇਹ ਵਾਧੂ ਮਾਤਰਾ ਵਿੱਚ ਪਾਏ ਜਾਂਦੇ ਆ ਇਹਨਾਂ ਵਿੱਚ। ਇਹ ਤੱਤ ਆਪਣੇ ਸਰੀਰ ਨੂੰ ਮਜ਼ਬੂਤ ਅਤੇ ਸ਼ਕਤੀ ਦਿੰਦੇ ਆ, ਰੋਗਾਂ ਦੇ ਨਾਲ ਲੜਨ ਦੀ ਤਾਕਤ ਦਿੰਦੇ ਆ। ਇਸ ਨਾਲ ਆਪਣਾ ਸਰੀਰ ਰੋਗਾਂ ਦੇ ਨਾਲ ਜ਼ਿਆਦਾ ਲੜ ਸਕਦਾ ਅਤੇ ਭਾਵ ਬਿਮਾਰ ਨਹੀਂ ਹੁੰਦਾ ਬੰਦਾ। ਇਹਨਾਂ ਦੇ ਫਾਇਦੇ ਕੀ ਨੇ? ਇਹ ਇੱਕ ਤਾਂ ਹੱਡੀਆਂ ਮਜ਼ਬੂਤ ਕਰਦੇ ਨੇ। ਤਿਲਾਂ ਦੇ ਵਿੱਚ ਕੈਲਸ਼ੀਅਮ ਬਹੁਤ ਵਧੀਆ ਸਰੋਤ ਨੇ। ਹਰ ਰੋਜ਼ ਥੋੜ੍ਹੇ ਜਿਹੇ ਤਿਲ ਖਾਣ ਨਾਲ ਹੀ ਹੱਡੀਆਂ ਅਤੇ ਦੰਦ ਮਜ਼ਬੂਤ ਰਹਿੰਦੇ ਨੇ।
ਫਿਰ ਇਹ ਦਿਲ ਲਈ ਵੀ ਲਾਭਕਾਰੀ ਨੇ। ਤਿਲਾਂ ਵਿੱਚ ਗੁੱਡ ਫੈਟਸ ਹੁੰਦੇ ਨੇ, ਜੋ ਖੂਨ ਵਿੱਚ ਕੋਲੈਸਟਰੋਲ ਦਾ ਲੈਵਲ ਕਾਬੂ ਰੱਖਦੇ ਨੇ ਅਤੇ ਦਿਲ ਦੀਆਂ ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਦੇ ਨੇ। ਇਸ ਕਰਕੇ ਇਹ ਅਤਿਅੰਤ ਜ਼ਰੂਰੀ ਹੈ ਖਾਣਾ, ਖਾਸ ਕਰਕੇ ਜਿਨ੍ਹਾਂ ਨੂੰ ਕੋਲੈਸਟਰੋਲ ਹੋਵੇ। ਚਮੜੀ ਅਤੇ ਵਾਲਾਂ ਲਈ ਵੀ ਫਾਇਦੇਮੰਦ ਹੈ ਇਹ। ਤਿਲਾਂ ਦਾ ਤੇਲ ਚਮੜੀ ਨੂੰ ਨਰਮ, ਚਮਕਦਾਰ ਬਣਾਉਂਦਾ। ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਅਤੇ ਗਿਰਨ ਤੋਂ ਵੀ ਰੋਕਦਾ। ਪਾਚਨ ਤੰਤਰ ਨੂੰ ਵੀ ਠੀਕ ਰੱਖਦਾ ਇਹ। ਤਿਲਾਂ ਵਿੱਚ ਫਾਈਬਰ ਬਹੁਤ ਹੁੰਦਾ, ਜੋ ਪੇਟ ਦੀ ਸਫਾਈ ਕਰਦਾ ਅਤੇ ਕਬਜ਼ ਦੂਰ ਕਰਦਾ ਹੈ। ਤਿਲਾਂ ਦੇ ਵਿੱਚ ਮਤਲਬ ਖਾਣ ਨਾਲ ਤਾਂ ਜਿਸ ਤਰ੍ਹਾਂ ਗੋਡਿਆਂ ਦੇ ਵਿੱਚ ਗਰੀਸ ਵੀ ਬਣ ਜਾਂਦਾ ਹੈਗਾ। ਇਹ ਇੱਕ ਇਹੋ ਜਿਹਾ ਕਾਰਟੀਲੇਜ ਪੈਦਾ ਕਰਦੇ ਤਾਂ ਕਿ ਗੋਡੇ ਦਰਦ ਹੀ ਨਹੀਂ ਕਰਦੇ, ਹਟ ਜਾਂਦੇ ਆ ਜੇ ਮਾੜੇ ਮੋਟੇ ਕਰਦੇ ਵੀ ਹੋਣ। ਇਸ ਕਰਕੇ ਇਹਨਾਂ ਦਾ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ। ਹੁਣ ਤਾਂ ਮੌਸਮ ਆ ਸਰਦੀਆਂ ਦੇ ਵਿੱਚ, ਤਾਂ ਇਹਨੂੰ ਬੜੇ ਖੁਸ਼ੀ ਚਾਈਂ ਚਾਈਂ ਖਾ ਸਕਦੇ ਹੋ। ਇਹ ਰੋਗ ਪ੍ਰਤੀਰੋਧਕ ਤਾਕਤ ਵੀ ਵਧਾਉਂਦਾ ਹੈ ਜੀ। ਵਿਟਾਮਿਨ ਅਤੇ ਖਣਿਜ ਤੱਤ ਸਰੀਰ ਦੀ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੇ ਆ। ਊਰਜਾ ਦਾ ਵਧੀਆ ਸਰੋਤ ਆ। ਸਰਦੀਆਂ ਵਿੱਚ ਤਿਲ ਖਾਣ ਨਾਲ ਸਰੀਰ ਗਰਮ ਅਤੇ ਤਾਕਤਵਰ ਰਹਿੰਦਾ। ਇਸ ਲਈ ਤਿਲਾਂ ਦੀਆਂ ਰਿਉੜੀਆਂ ਅਤੇ ਲੱਡੂਆਂ ਦਾ ਰਿਵਾਜ ਬਹੁਤ ਪੁਰਾਣਾ। ਜਿਵੇਂ ਇਹਨਾਂ ਦਾ ਫਾਇਦਾ, ਐਵੇਂ ਥੋੜ੍ਹਾ ਬਹੁਤਾ ਇਹਦਾ ਨੁਕਸਾਨ ਵੀ ਹੈ ਜੀ ਤਿਲਾਂ ਦਾ, ਜੇ ਜ਼ਿਆਦਾ ਮਾਤਰਾ 'ਚ ਖਾਧੇ ਜਾਣ। ਜੇ ਅਤਿਅੰਤ ਮਾਤਰਾ ਗਰਮੀ ਪੈਦਾ ਕਰਦੀ ਹੈ ਇਹਨਾਂ ਦੀ, ਤਿਲ ਖਾਣਾ ਸਰੀਰ ਗਰਮੀ ਵੱਧ ਜਾਂਦੀ ਹੈ। ਕਈ ਵਾਰੀ ਕਈ ਇਨਸਾਨਾਂ ਨੂੰ ਛਾਲੇ ਜਾਂ ਪਿੱਤ ਦੀ ਸਮੱਸਿਆ ਵੀ ਹੋ ਸਕਦੀ ਹੈ। ਅਤੇ ਜਿਨ੍ਹਾਂ ਨੂੰ ਇਹ ਫਿੱਟ ਨਾ ਬੈਠਦਾ ਹੋਵੇ, ਉਹ ਤਿਲਾਂ ਦਾ ਸੇਵਨ ਨਾ ਕਰਨ ਜੀ। ਵੈਸੇ ਇਹ ਤਿਲ ਜ਼ਿਆਦਾਤਰ ਲੋਕਾਂ ਨੂੰ ਫਿੱਟ ਹੀ ਬੈਠਦੇ ਆ। ਇਹ ਵਜ਼ਨ ਵੀ ਵਧਾਉਂਦੇ ਆ ਜੀ। ਤਿਲਾਂ ਵਿੱਚ ਚਰਬੀ, ਫੈਟ ਦੀ ਮਾਤਰਾ ਵੱਧ ਹੁੰਦੀ ਹੈ, ਇਸ ਲਈ ਜੋ ਅਧਿਕ ਮਾਤਰਾ 'ਚ ਖਾਂਦੇ ਆ ਤਾਂ ਵਜ਼ਨ ਵੀ ਵੱਧ ਜਾਂਦਾ। ਇਹ ਗਰਭਵਤੀ ਔਰਤਾਂ ਲਈ ਸਾਵਧਾਨੀ ਵਰਤਣੀ ਚਾਹੀਦੀ ਹੈ ਜੀ ਅਤੇ ਇਹਨਾਂ ਨੂੰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ ਤਿਲ ਖਾਣ ਤੋਂ ਪਹਿਲਾਂ, ਕਿਉਂਕਿ ਜੇ ਉਹ ਅਲਾਊਡ ਕਰਦੇ ਆ ਤਾਂ ਹੀ ਖਾਓ, ਨਹੀਂ ਤਾਂ ਇਹਨਾਂ ਦੀ ਵਰਤੋਂ ਨਾ ਕਰਨ। ਸੋ ਇੱਕ ਤਿਲ ਛੋਟੇ ਜਿਹੇ ਬੀਜ ਹੀ ਜ਼ਰੂਰ ਨੇ, ਪਰ ਇਹ ਬੀਜ ਛੋਟੇ ਹੁੰਦੇ ਹੋਏ ਵੀ ਗੁਣਕਾਰੀ ਸਰੀਰ ਲਈ ਬਹੁਤ ਜ਼ਿਆਦਾ ਨੇ। ਇਹ ਸਿਹਤ ਲਈ ਇੱਕ ਪ੍ਰਕਿਰਤਿਕ ਦਵਾਈ ਤੋਂ ਘੱਟ ਨਹੀਂ। ਸਹੀ ਮਾਤਰਾ ਵਿੱਚ ਹਰ ਰੋਜ਼ ਤਿਲਾਂ ਦਾ ਸੇਵਨ ਸਰੀਰ ਲਈ, ਚਮੜੀ, ਦਿਲ ਅਤੇ ਦਿਮਾਗ ਲਈ ਬਹੁਤ ਲਾਭਕਾਰੀ ਹੈ। ਪਰ ਯਾਦ ਰੱਖੋ, ਜ਼ਿਆਦਾ ਨਹੀਂ ਖਾਣੇ, ਸਿਰਫ ਜਿੰਨਾ ਲੋੜ ਹੈ ਉਨਾ ਹੀ ਵਰਤੋ। ਤੁਸੀਂ ਤਿਲਾਂ ਨੂੰ ਕਿਸ ਫੋਰਮ ਵਿੱਚ ਵਰਤਦੇ ਆ, ਲੱਡੂ, ਪਿੰਨੀ ਜਾਂ ਕਿਸ ਵੀ ਤਰ੍ਹਾਂ ਗੱਚਕ ਨਾਲ, ਤਾਂ ਸਾਨੂੰ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤਦ ਤੱਕ ਫਿਰ ਤੁਹਾਡੇ ਕੋਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਜੀ, ਕਿਸੇ ਹੋਰ ਨਵੇਂ ਨੁਸਖੇ 'ਤੇ। ਸਾਡਾ ਸਮਝਿਆ ਜੀ ਕਿ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਈਏ ਇਹਨਾਂ ਪ੍ਰਕਿਰਤਿਕ ਦਵਾਈਆਂ ਦੀ, ਜਿਹੜੀਆਂ ਕਿ ਇੱਕ ਕਾਰਗਾਰੀ ਨੇ, ਬਹੁਤ ਸਰੀਰ ਲਈ ਲਾਭਦਾਇਕ ਨੇ। ਇਹਨਾਂ ਚੀਜ਼ਾਂ ਨੂੰ ਖਾ ਪੀ ਕੇ ਸਿਹਤਮੰਦ ਬਣੋ। ਸਿਹਤਮੰਦ ਲੋਕ ਚੰਗੇ ਸਮਾਜ ਦਾ ਚਿੰਨ੍ਹ ਹੁੰਦੇ ਨੇ। ਅਤੇ ਤਦ ਤੱਕ ਫਿਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।